ਮੇਰੀ ਕੁਆਲੀਫਿਕੇਸ਼ਨ BTech mechanical, math science ਦੀ ਬੀਐਡ। Dairy farming ਤੋਂ ਪਹਿਲਾਂ ਮੈਂ ਐਜ ਏ ਟੀਚਰ ਕੰਮ ਕਰਦਾ ਸੀ। 3 ਸਾਲ ਮੈਂ ਕਾਲਜ 'ਚ ਟੀਚ ਕੀਤਾ ਅਤੇ 5 ਸਾਲ ਮੈਂ as a math teacher school 'ਚ ਟੀਚ ਕੀਤਾ ਜੀ। ਪਰ ਉਸ ਤੋਂ ਬਾਅਦ ਮੈਂ dairy farming ਦਾ ਕੰਮ ਸਟਾਰਟ ਕੀਤਾ। ਮੈਂ 2017 'ਚ ਇੱਕ ਮੱਝ ਤੋਂ ਕੰਮ ਸਟਾਰਟ ਕੀਤਾ ਸੀ ਜੀ ਅਤੇ 2020 'ਚ ਮੈਂ ਜ਼ਿਆਦਾ ਮਤਲਬ ਡੇਅਰੀ ਹਾਈ ਲੈਵਲ 'ਤੇ ਕੰਮ ਸਟਾਰਟ ਕੀਤਾ। ਅਤੇ ਪਹਿਲਾਂ ਮੈਂ ਸਟਾਰਟਿੰਗ 'ਚ ਦੁੱਧ ਸੇਲ ਕਰਦਾ ਸੀ, ਪਰ ਮੈਨੂੰ ਲੱਗਿਆ ਵੀ ਦੁੱਧ ਨਾਲੋਂ ਜ਼ਿਆਦਾ ਆਪਦੇ ਪ੍ਰੋਡਕਟ ਬਣਾਏ ਜਾਣ ਅਤੇ ਉਸ ਤੋਂ ਬਾਅਦ ਮੈਂ ਆਪਦਾ ਘਿਓ, ਆਪਦੇ ਪ੍ਰੋਡਕਟ ਜਿਵੇਂ ਪਨੀਰ ਅਤੇ ਉਦੋਂ ਬਾਅਦ ਖੋਆ, milk ਕੇਕ ਅਤੇ ਗਾਜਰ ਪਾਕ ਸ਼ੁਰੂ ਕੀਤਾ ਜੀ। ਅਤੇ ਇਹਦੇ ਸਾਨੂੰ ਔਡਰ ਬਾਹਰੋਂ ਵੀ ਆ ਰਹੇ ਨੇ, ਪਰ ਇਹਦੇ ਵਿੱਚ ਸਭ ਤੋਂ ਜ਼ਿਆਦਾ ਅਸੀਂ ਕੁਆਲਿਟੀ ਨੂੰ ਮਤਲਬ ਮੇਨ ਇੰਪੋਰਟੈਂਸ ਦਿੰਦੇ ਹਾਂ ਜੀ। ਅਸੀਂ ਕੁਆਂਟਿਟੀ ਨੂੰ ਦੇ ਰਹੇ ਹੈਗੇ, ਕੁਆਲਿਟੀ ਸਾਡੇ ਲਈ ਮੇਨ ਹੈ। ਅਤੇ ਅਸੀਂ ਜਿਹੜੀ ਫੀਡ ਤਿਆਰ ਕਰਦੇ ਹਾਂ ਜੀ, ਉਹ ਵੀ ਆਪਣੇ ਘਰ ਦੀ, ਅਤੇ ਉਹਦੇ ਵਿੱਚ ਜਿਵੇਂ ਪਹਿਲਾਂ ਦੇਸੀ ਖੁਰਾਕਾਂ ਵਰਤਦੇ ਸੀ, ਮੇਥੇ, ਅਸ਼ਵਗੰਧਾ, ਸਤਾਵਰ, ਮਲੱਠੀ ਵਗੈਰਾ ਸਾਰਾ ਕੁਛ ਅਸੀਂ ਯੂਜ ਕਰਦੇ ਹਾਂ। ਅਤੇ ਅਸੀਂ ਮਤਲਬ ਰਿੰਨ ਕੇ ਕਣਕ ਦਾ ਦਲੀਆ ਅਤੇ ਮੱਕੀ ਦਾ ਦਲੀਆ ਵੀ ਪਾਉਂਦੇ ਹਾਂ ਜੀ। ਗੋਹਾ ਹੈ, ਉਹ ਤੋਂ ਅਸੀਂ ਗੋਬਰ ਗੈਸ ਦੀ ਖਾਦ ਤਿਆਰ ਕਰ ਦਿਆਂਗੇ ਅਤੇ ਬਾਕੀ ਜਿਹੜਾ ਉਹਦੀ ਰੂੜੀ ਦੀ ਖਾਦ ਬਣਦੀ ਹੈ, ਉਹ ਅਸੀਂ ਆਪਦੇ ਖੇਤਾਂ 'ਚ ਵਰਤਦੇ ਹਾਂ। ਅਤੇ ਅਸੀਂ ਜਿਹੜੇ ਮਤਲਬ ਲੀਵਰ ਟੋਨਿਕ ਜਾਂ milk ਟੋਨਿਕ ਵਰਤਦੇ ਹਾਂ, ਉਹ ਵੀ ਅਸੀਂ ਇਲੈਕਟ੍ਰੋ ਹੈਮੋਪੈਥਿਕ ਜਿਵੇਂ ਸਾਡੇ BSK ਵਾਲੇ ਨੇ, ਅਸੀਂ ਉਹਨਾਂ ਦਾ ਯੂਜ਼ ਕਰਦੇ ਹਾਂ ਜੀ। ਅਤੇ ਸਭ ਤੋਂ ਜ਼ਿਆਦਾ ਮੇਨ ਫੋਕਸ ਹੈ ਵੀ ਅਸੀਂ ਆਪਦੇ ਪਸ਼ੂਆਂ ਨੂੰ ਚੰਗੇ ਤੋਂ ਚੰਗਾ ਖਾਣ ਨੂੰ ਦਈਏ ਜੀ, ਅਤੇ ਉਹਦੇ ਨਾਲ ਕੀ ਹੈ ਵੀ ਸਾਡੇ ਦੁੱਧ ਦੀ ਜਿਹੜੀ ਕੁਆਲਿਟੀ ਉਹ ਵਧੀਆ ਆਊਗੀ। ਜੇ ਸਾਡੇ ਦੁੱਧ ਦੀ ਕੁਆਲਿਟੀ ਵਧੀਆ ਆਊਗੀ ਤਾਂ ਹੀ ਸਾਡੇ ਪ੍ਰੋਡਕਟਾਂ ਦੀ ਕੁਆਲਿਟੀ ਵਧੀਆ ਆਊਗੀ ਜੀ। ਅਤੇ ਅਸੀਂ ਕੁਆਂਟਿਟੀ 'ਤੇ ਮਤਲਬ ਪ੍ਰੋਡਕਟਾਂ ਦੀ ਕੁਆਂਟਿਟੀ 'ਤੇ ਜ਼ੋਰ ਨਹੀਂ ਦਿੰਦੇ, ਪਰ ਅਸੀਂ ਕੁਆਲਿਟੀ 'ਤੇ ਜ਼ਰੂਰ ਦਿੰਦੇ ਹਾਂ ਜੀ। ਅਤੇ ਸਾਨੂੰ ਅਮੈਰੀਕਾ, ਕੈਨੇਡਾ ਤੋਂ ਵੀ ਕਾਫੀ ਔਡਰ ਆ ਰਹੇ ਨੇ ਅਤੇ ਅਸੀਂ ਔਡਰ ਭੇਜੇ ਵੀ ਨੇ ਅਤੇ ਸਾਡੇ ਜਿਹੜੇ ਕਸਟਮਰ ਨੇ ਉਹ ਸਾਡੇ ਮਤਲਬ ਪ੍ਰੋਡਕਟਾਂ ਤੋਂ ਸੈਟਿਸਫਾਈ ਵੀ ਬਹੁਤ ਨੇ ਜੀ। ਹੌਲੀ ਹੌਲੀ ਕੰਮ ਡੇਅਰੀ ਦਾ ਕੰਮ ਸਟਾਰਟ ਕੀਤਾ ਜੀ ਅਤੇ ਹੁਣ ਸਾਡੀ ਇਨਕਮ 'ਚ ਵੀ ਕਾਫੀ ਵਾਧਾ ਹੋਇਆ। ਜਿਵੇਂ ਅਸੀਂ ਹੁਣ 30-40 ਲੱਖ ਦਾ ਇੱਕ ਸਾਲ ਦਾ ਟਰਨਓਵਰ ਸਾਡਾ ਹੋ ਜਾਂਦਾ ਜੀ। ਅਤੇ ਅੱਗੇ ਅਸੀਂ ਟਰਾਈ ਕਰ ਰਹੇ ਹਾਂ ਵੀ ਅਸੀਂ ਹੋਰ ਪਸ਼ੂ ਵਧਾਏ ਅਤੇ ਅਸੀਂ ਡੇਅਰੀ ਲੈਵਲ ਨੂੰ ਹਾਈ ਲੈਵਲ 'ਤੇ ਅਸੀਂ ਲੈ ਕੇ ਜਾਈਏ ਅਤੇ ਅਸੀਂ ਆਪਦੇ ਪ੍ਰੋਡਕਟਾਂ ਨੂੰ ਐਜ ਏ ਬ੍ਰਾਂਡ ਦੇ ਤੌਰ 'ਤੇ ਵੇਚੀਏ ਜੀ। ਜੇ ਆਪਾਂ ਮਿਹਨਤ ਕਰਾਂਗੇ ਤਾਂ ਸਾਰਾ ਕੁਝ ਪੋਸੀਬਲ ਹੈ ਜੀ। ਹਾਂ, ਪਰ ਇਹ ਹੈਗਾ ਵੀ ਆਪਾਂ ਚਿੱਟਾ ਕੁੜਤਾ ਪਜਾਮਾ ਪਾ ਕੇ ਜੇ ਕਹੀਏ ਵੀ ਪਸ਼ੂ ਰੱਖ ਲਈਏ ਅਤੇ ਆਪਾਂ ਆਪ ਪਸ਼ੂਆਂ 'ਚ ਨਹੀਂ ਜਾਈਏ ਤਾਂ ਉਹ ਪੋਸੀਬਲ ਨਹੀਂ ਹੈਗਾ। ਕੰਮ ਸਾਨੂੰ ਵਿੱਚ ਰਹਿ ਕੇ ਕਰਨਾ ਪਊਗਾ ਜੀ, ਤਾਂ ਹੀ ਆਪਾਂ ਕਾਮਯਾਬ ਹੋ ਸਕਦੇ। ਜੇ ਕਿਸੇ ਕੰਮ ਤੁਹਾਡਾ ਆਪਦਾ ਇੰਟਰਸਟ ਹੈਗਾ ਤਾਂ ਕਾਮਯਾਬ ਹੋ ਸਕਦੇ ਹਾਂ ਜੀ ਆਪਾਂ।
ਤੇ ਜਦੋਂ ਆਪਾਂ dairy farming ਦਾ ਕਿੱਤਾ ਕਰ ਰਹੇ ਹਾਂ ਤਾਂ ਸਰਕਾਰ ਵੱਲੋਂ ਵੀ ਆਪਾਂ ਨੂੰ ਸਹਿਯੋਗ ਚਾਹੀਦਾ ਜੀ। ਜਿਵੇਂ ਹੁਣ ਐਜ ਏ ਪਾਲਿਸੀ ਚੱਲ ਰਹੀ ਹੈ ਵੀ ਇੱਕ ਮੱਝ 'ਤੇ 70,000 ਮਿਲਦਾ, ਪਰ ਜੇ ਆਪਾਂ ਦੇਖੀਏ ਤਾਂ 70,000 ਦੀ ਕੱਟੀ ਵੀ ਨਹੀਂ ਆਉਂਦੀ ਹੈਗੀ ਜੀ। ਤਾਂ ਸਰਕਾਰ ਨੂੰ ਵੀ ਚਾਹੀਦਾ ਵੀ ਸਾਡਾ ਜੇ ਮੁੰਡੇ ਉਰੇ ਰੱਖਣੇ ਨੇ ਤਾਂ ਵੱਧ ਤੋਂ ਵੱਧ ਸਹਿਯੋਗ ਦਿਓ, ਵੀ ਇੱਕ ਐਜ ਏ ਪ੍ਰੈਕਟੀਕਲ ਜਿੰਨੇ ਪਸ਼ੂ ਦੀ ਕੀਮਤ ਹੈ ਤਾਂ ਉਹ ਮੁਤਾਬਕ ਲੋਨ ਦਿੱਤਾ ਜਾਵੇ, ਤਾਂ ਜਿਹੜੇ ਉਹਨਾਂ ਦੇ ਲਈ ਮਤਲਬ ਸੰਦ ਚਾਹੀਦੇ ਨੇ ਉਹਨਾਂ 'ਤੇ ਸਬਸਿਡੀਆਂ ਦਿੱਤੀਆਂ ਜਾਣ ਅਤੇ ਨਵੇਂ ਮੁੰਡਿਆਂ ਨੂੰ ਮਤਲਬ ਖੇਤੀਬਾੜੀ ਅਤੇ ਪਸ਼ੂ ਪਾਲਣ ਦੀਆਂ ਜਾਣਕਾਰੀਆਂ ਦਿੱਤੀਆਂ ਜਾਣ, ਕੈਂਪ ਮੁਹੱਈਆ ਕਰਾਏ ਜਾਣ। ਇੱਕ ਆਪਣੇ ਬੱਚਿਆਂ ਨੂੰ ਆਪਣੇ ਵਿਰਾਸਤੀ ਕਿੱਤੇ ਨਾਲ ਜ਼ਰੂਰ ਜੋੜਨਾ ਚਾਹੀਦਾ ਜੀ। ਕੋਈ ਵੀ ਕਿੱਤਾ ਆਪਦਾ ਵਿਰਾਸਤੀ ਕਿੱਤਾ ਕੋਈ ਮਾੜਾ ਨਹੀਂ ਹੁੰਦਾ, ਚਾਹੇ ਉਹ ਪਸ਼ੂਆਂ ਦਾ ਚਾਹੇ ਖੇਤੀ ਦਾ। ਅਤੇ ਬਾਹਰਲੇ ਮੁਲਕਾਂ 'ਚ ਭੇਜਣ ਨਾਲੋਂ ਆਪਣੇ ਬੱਚਿਆਂ ਨੂੰ ਆਪਣੇ ਵਿਰਾਸਤੀ ਕਿੱਤਿਆਂ 'ਚ ਇੰਟਰਸਟ ਬਣਾਓ ਜੀ, ਉਹਨਾਂ ਨੂੰ ਆਪਣੇ ਕਿੱਤਿਆਂ ਨਾਲ ਜੋੜ ਕੇ ਰੱਖੋ ਤਾਂ ਜੋ ਆਪਣੇ ਕੋਲ ਆਪਣੇ ਪੰਜਾਬ ਆਪਣੇ ਪਿੰਡ 'ਚ ਰਹਿ ਸਕਣ। ਠੀਕ ਹੈ, 25-30 ਲੱਖ ਰੁਪਈਆ ਲਾ ਕੇ ਬਾਹਰ ਜਾਣ ਨਾਲੋਂ ਵੀ ਉਹੀ 25-30 ਲੱਖ ਇੱਥੇ ਇਨਵੈਸਟ ਕਰਕੇ ਆਪਦੇ ਪਿੰਡ 'ਚ ਰਹਿ ਕੇ ਆਪਦੇ ਮਾਂ ਪਿਓ ਨਾਲ ਰਹਿ ਕੇ ਨਾਲ ਮਾਂ ਪਿਓ ਦੀ ਸੇਵਾ ਕੀਤੀ ਜਾਵੇ ਅਤੇ ਨਾਲੇ ਆਪਦਾ ਕੰਮਕਾਰ ਇੱਥੇ ਹੀ ਸ਼ੁਰੂ ਕੀਤਾ ਜਾਵੇ।